ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਈਹਾ ਊਹਾ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਈਹਾ ਊਹਾ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਈਹਾ ਊਹਾ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਈਹਾ ਊਹਾ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋ ਹੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋਗ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਓ ਮਿਟਹੀ ਰੋਗਾ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਨੀਕੇ ਗੁਣ ਗਾਓ ਮਿਟਹੀ ਰੋਗ, ਮੁਖ ਊਜਲ ਮਨ ਨਿਰਮਲ ਹੋਈਐ। ਤੇਰੋ ਰਹੈ ਇਹਾਂ ਊਹਾਂ ਲੋਗ। ਰਹਾਉ। ਚਰਨ ਬਗਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਛੋੜ ਆਪਤ ਬਾਦ ਹੰਕਾਰਾ, ਮਾਨ ਸੋਈ ਜੋਗ, ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲੇਖੋਗ। ਕਹੋ ਨਾਨਕ ਏਕ ਬਿਨ ਦੂਜਾ, ਅਵਰ ਨਾ ਕਰਣੈ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।